ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਅੱਜ ਦੀ ਪ੍ਰੈਜੈਂਟੇਸ਼ਨ ਓਵਰਵਿਊ ਤੁਹਾਨੂੰ ਦਿੱਤਾ ਸੀ, ਅਗਲੀ ਪ੍ਰੈਜੈਂਟੇਸ਼ਨ ਇੱਕ ਇੱਕ ਕਰਕੇ ਡਿਟੇਲ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਨ ਦੀ ਗੱਲ ਕੀਤੀ ਸੀ ਆਪਾਂ। ਤੇ ਕੰਪਨੀ ਬਹੁਤ ਹੀ ਜ਼ਬਰਦਸਤ ਕੰਪਨੀ, ਹਰੇਕ ਪਰਸਨ ਕੰਮ ਦੇ ਨਾਲ ਨਾਲ ਐਕਸਟਰਾ ਇਨਕਮ ਚਾਹੁੰਦਾ, ਟਾਈਮ ਫਰੀਡਮ ਚਾਹੁੰਦਾ, ਫਾਈਨੈਂਸ਼ੀਅਲ ਫਰੀਡਮ ਚਾਹੁੰਦਾ। ਉਹਦੇ ਰਿਲੇਟਡ ਪੰਜਾਬ ਤੋਂ ਬਹੁਤ ਹੀ ਜ਼ਬਰਦਸਤ ਕੰਪਨੀ ਪਿਛਲੇ 5.5 ਸਾਲਾਂ ਤੋਂ ਮਾਰਕੀਟ ਦੇ ਵਿੱਚ ਵਰਕ ਕਰ ਰਹੀ ਹੈ ਤੇ ਬਿਲਕੁਲ ਜ਼ਬਰਦਸਤ ਕਨਸੈਪਟ ਲੈ ਕੇ, ਪ੍ਰੋਡਕਟ ਬੇਸ ਕਨਸੈਪਟ ਲੈ ਕੇ ਤੁਹਾਡੇ ਸਾਹਮਣੇ ਪ੍ਰੈਜੈਂਟੇਸ਼ਨ ਲੈ ਕੇ ਆਇਆ ਮੈਂ। ਬਹੁਤ ਹੀ ਜ਼ਬਰਦਸਤ ਕੰਪਨੀ, ਜ਼ਬਰਦਸਤ ਪ੍ਰੈਜੈਂਟੇਸ਼ਨ। ਪਲਾਨ A, plan B ਤੇ ਪ੍ਰੋਡਕਟ ਕੰਪਨੀ ਦਾ ਸਾਰੀ ਜਾਣਕਾਰੀ ਟਰਾਂਸਪੇਰੈਂਟ ਰੱਖੀ ਗਈ ਹੈ, ਜਿਹੜੀ ਕਿ ਇੱਕ ਇੱਕ ਗੱਲ ਤੁਹਾਨੂੰ ਆਸਾਨੀ ਨਾਲ ਕਲੀਅਰ ਹੋ ਜਾਏਗੀ। ਪਲਾਨ A ਬਾਰੇ ਅੱਜ ਜਾਣਕਾਰੀ ਸਾਂਝੀ ਕਰਾਂਗੇ। ਸ਼ੁਰੂਆਤ ਕਰਦੇ ਹਾਂ ਪ੍ਰੈਜੈਂਟੇਸ਼ਨ ਪਲਾਨ A ਦੀ। ਸਭ ਤੋਂ ਪਹਿਲਾਂ company B1 star marketing private limited, ਜੋ ਕਿ ਹੈੱਡ ਆਫਿਸ ਓਪੋਜ਼ਿਟ ਗੁਰਦੁਆਰਾ ਬਾਬਾ ਨਾਮਦੇਵ ਜੀ, ਕੋਹਾੜਾ ਰੋਡ, ਸਾਹਨੇਵਾਲ, ਲੁਧਿਆਣਾ, ਪੰਜਾਬ ਤੋਂ ਕੰਪਨੀ ਚੱਲ ਰਹੀ ਹੈ। ਬਹੁਤ ਹੀ ਜ਼ਬਰਦਸਤ ਕੰਪਨੀ, ਲੀਗਲ ਡਾਕੂਮੈਂਟਸ ਦੇ ਨਾਲ ਪ੍ਰਾਈਵੇਟ ਲਿਮਟਿਡ ਕੰਪਨੀ ਹੈ। Website b1starmarketing.com, SIN number, PAN number, TAN number, GST, current account, Punjab government, centre government ਤੋਂ business ਨੂੰ ਰਾਈਟ ਹੈਗਾ ਕਰਨ ਦਾ। ਤੇ ਨਾਲ ਹੀ ਕੰਪਨੀ IF the member ਤੇ ISO certified ਹੈ। ਸੰਨ 2020 ਤੋਂ ਕੰਪਨੀ ਚੱਲ ਰਹੀ ਹੈ ਤੇ ਚਲਾਉਣ ਵਾਲੇ ਰਿਸਪੈਕਟਡ MD Sardar Bahadur Singh ji, ਜੋ ਕਿ ਰਿਟਾਇਰਡ ਗਵਰਨਮੈਂਟ ਅਫਸਰ ਨੇ, ਕਲਾਸ 1 ਗਜ਼ਟਡ ਅਫਸਰ ਰਿਟਾਇਰ ਹੋਏ ਨੇ। ਆਰਮੀ ਤੇ ਆਂਗਨਵਾੜੀ ਡਿਪਾਰਟਮੈਂਟ, ਦੋ ਅਲੱਗ-ਅਲੱਗ ਡਿਪਾਰਟਮੈਂਟ ਚੋਂ ਰਿਟਾਇਰ ਹੋਏ ਆ। ਨਾਲ ਹੀ ਰਾਜਵੀਰ ਸਿੰਘ ਕੰਪਨੀ ਦੇ ਡਾਇਰੈਕਟਰ ਨੇ। ਬਰੋਸ਼ਰ ਜੋ ਕੰਪਨੀ ਦਾ ਡਿਸਪਲੇ ਤੁਹਾਡੇ ਸਾਹਮਣੇ ਨਜ਼ਰ ਹੈ, ਜਿਹਦੇ ਵਿੱਚ ਕੰਪਨੀ ਦੇ ਲੀਗਲਸ ਦੀ ਜਾਣਕਾਰੀ ਤੇ ਪਿਓਰਲੀ ਕੰਪਨੀ ਪ੍ਰੋਡਕਟ ਬੇਸ ਹੈ। ਕੰਪਨੀ ਕੋ ਹੈਲਥ ਕੇਅਰ ਦੇ ਪ੍ਰੋਡਕਟ ਹੈ, ਹੋਮ ਕੇਅਰ ਦੇ ਪ੍ਰੋਡਕਟ ਹੈ, ਇਲੈਕਟ੍ਰਿਕ ਪ੍ਰੋਡਕਟ ਹੈ। ਹੈਲਥ ਕੇਅਰ 'ਚ ਕਿਸੇ ਨੂੰ ਹਾਰਟ, ਲਿਵਰ, ਕਿਡਨੀ ਦੀ ਪ੍ਰੋਬਲਮ ਹੈ, ਬਹੁਤ ਹੀ ਜ਼ਬਰਦਸਤ ਆਯੁਰਵੈਦਿਕ ਸਪਲੀਮੈਂਟ ਹੈਗੇ ਆ, ਹਰਬਲ ਨੇ, ਆਰਗੈਨਿਕ ਨੇ। ਤੇ ਚਾਹ ਪੱਤੀ, ਹਲਦੀ, ਮਿਰਚ ਮਸਾਲਾ ਆਰਗੈਨਿਕ ਪ੍ਰੋਡਕਟ ਆ। ਬੇਸਿਕ ਨੀਡਸ ਲੋਕਾਂ ਦੀਆਂ, ਉਹਦੇ ਤੋਂ ਕੰਪਨੀ ਦੀ ਸ਼ੁਰੂਆਤ ਕੀਤੀ ਗਈ ਹੈ। ਜ਼ਰੂਰਤਾਂ ਨੂੰ ਮੁੱਖ ਰੱਖਦੇ ਹੋਏ ਤੁਸੀਂ ਬੇਸਿਕ ਨੀਡਸ ਨੂੰ ਪੂਰਾ ਕੰਪਨੀ ਦੇ ਕਿਚਨ ਕੇਅਰ ਦੇ ਪ੍ਰੋਡਕਟਸ ਦੇ ਨਾਲ ਕਰੋ, ਹੋਮ ਕੇਅਰ ਦੇ ਪ੍ਰੋਡਕਟਸ ਦੇ ਨਾਲ ਕਰੋ, ਨਾਲ ਹੀ ਹੈਲਥ ਸਪਲੀਮੈਂਟ ਲੈ ਕੇ ਆਪਣੀ ਸਿਹਤ ਨੂੰ ਸਵਸਥ ਰੱਖੋ। ਰਿਵਾਰਡ ਦੇ ਰੂਪ 'ਚ ਕੰਪਨੀ ਦੇ ਵਧੀਆ ਫੋਰਨ ਟੂਰ, ਵਧੀਆ ਬਾਈਕ, ਵਧੀਆ ਕਾਰ, ਡ੍ਰੀਮ ਹਾਊਸ ਤੁਸੀਂ ਹਾਸਲ ਕਰ ਸਕਦੇ ਹੋ। ਜੇ ਗੱਲ ਕਰੀਏ ਵੈਬਸਾਈਟ ਦੇ ਵਿੱਚ ਰਜਿਸਟ੍ਰੇਸ਼ਨ ਫ੍ਰੀ ਹੈ, ID password ਤੁਹਾਨੂੰ ਮਿਲ ਜਾਏਗਾ। ਉਸ ਤੋਂ ਬਾਅਦ ਸਿਸਟਮ ਦੇ ਵਿੱਚ ਤੁਸੀਂ 2000 ਰੁਪਇਆ ਮੰਥਲੀ 60-40 ਦੀ ਰੇਸ਼ੋ ਦੇ ਨਾਲ MRP ਤੇ ਜੋ ਸੱਜੇ ਪਾਸੇ ਤੁਹਾਨੂੰ ਨਜ਼ਰ ਆ ਰਹੇ ਨੇ ਹੈਲਥ ਕਮ ਹੋਮ ਕੇਅਰ ਦੇ ਪੈਕੇਜ ਨੇ, ਤੁਸੀਂ ਪੈਕੇਜ ਲੈ ਲੈਣਾ, ਜਿਹਦੇ ਵਿੱਚ ਆਪਣੀ ਚੁਆਇਸ ਦੇ 60% ਹੈਲਥ ਤੇ 40% ਤੁਸੀਂ ਕਿਚਨ ਦੇ ਪ੍ਰੋਡਕਟ ਦੇ ਪੈਕੇਜ ਦੇ ਨਾਲ ਸ਼ੁਰੂਆਤ ਕਰੋ। ਪ੍ਰੋਡਕਟਸ ਨੂੰ ਇਸਤੇਮਾਲ ਕਰੋ, ਰਿਜ਼ਲਟ ਲਓ, ਉਹਦੇ ਅਕੋਰਡਿੰਗ ਤੁਸੀਂ ਇਹਨੂੰ ਰਿਪੀਟ ਕਰੋ।
ਅਗਰ ਇਹ ਪੈਕੇਜ ਤੁਸੀਂ ਲੈ ਰਹੇ ਹੋ ਜੁਆਇਨਿੰਗ ਦੇ ਨਾਲ, ਰਜਿਸਟ੍ਰੇਸ਼ਨ ਤਾਂ ਫ੍ਰੀ ਹੈ ਹੀ। 8 ਮਹੀਨੇ ਪੈਕੇਜ ਤੁਸੀਂ ਮੰਥਲੀ ਪਰਚੇਜ਼ ਕਰੋ 2-2 ਹਜ਼ਾਰ ਕਰਕੇ ਤੇ ਤੁਹਾਨੂੰ ਕੁਆਲਿਟੀ ਦਾ ਪਤਾ ਲੱਗੇਗਾ। ਇੱਕ ਤੁਸੀਂ ਸ਼ਾਪ ਚੇਂਜ ਕਰਨੀ ਹੈ, ਤੁਹਾਡੀ ਜ਼ਿੰਦਗੀ ਚੇਂਜ ਹੋ ਜਾਏਗੀ, ਜਿਹਦੇ ਵਿੱਚ ਵੈਸੇ ਵੀ ਮਾਰਕੀਟ 'ਚੋਂ ਆਪਾਂ ਪ੍ਰੋਡਕਟ ਲੈਂਦੇ ਹਾਂ, ਵਧੀਆ ਕੁਆਲਿਟੀ ਦੇ ਪ੍ਰੋਡਕਟ ਨੇ, ਘੱਟ ਰੇਟ 'ਤੇ ਨੇ, ਕੁਆਲਿਟੀ ਵਾਈਜ਼ ਬੈਸਟ ਹੈਗੇ ਆ, ਇਨਗਰੀਡੀਐਂਟਸ ਜ਼ਬਰਦਸਤ ਹੈਗੇ ਆ ਅਤੇ ਰਿਜ਼ਲਟ ਬਹੁਤ ਜ਼ਬਰਦਸਤ ਹੈ। ਅਤੇ ਨੈਟਵਰਕ ਮਾਰਕੀਟਿੰਗ ਦੇ ਵਿੱਚ ਮਿਨੀਮਮ ਤੁਸੀਂ ਆਪਣੇ ਘਰ ਦੀਆਂ ਜ਼ਰੂਰਤਾਂ ਨੂੰ ਮੁੱਖ ਰੱਖਦੇ ਹੋਏ ਅੱਗੇ ਵੱਡੀ ਗਿਣਤੀ ਦੇ ਵਿੱਚ ਇਨਕਮ ਅਤੇ ਰਿਵਾਰਡ ਹਾਸਲ ਕਰ ਸਕਦੇ ਹੋ, ਟਾਈਮ ਫਰੀਡਮ, ਫਾਈਨੈਂਸ਼ੀਅਲ ਫਰੀਡਮ ਲੈ ਸਕਦੇ ਹੋ। ਇਹਦੇ ਨਾਲ ਬੈਨੀਫਿਟ ਇਹ ਹੋਏਗਾ ਕਿ ਕੰਪਨੀ ਤੁਹਾਡੇ ਰਿਵਾਰਡਸ ਦੇ ਵਿੱਚ ਟੋਕਨ ਪਲੇਸ ਕਰੇਗੀ। ਅਲੱਗ ਤੋਂ ਤੁਹਾਨੂੰ ਐਡੀਸ਼ਨਲ ਐਡਵਾਂਟੇਜ ਕੰਪਨੀ ਵੱਲੋਂ ਦਿੱਤਾ ਜਾ ਰਿਹਾ। ਰਿਵਾਰਡਸ ਮੰਥਲੀ ਬੇਸਿਸ, ਉਹਦੇ ਐਕਸਟਰਾ ਕੋਈ ਚਾਰਜ ਨਹੀਂ ਲਿਆ ਜਾ ਰਿਹਾ ਅਤੇ ਰਿਵਾਰਡ ਕੰਪਨੀ ਕੱਢਦੀ। ਅਗਰ ਰਿਵਾਰਡ ਦੇ ਵਿੱਚ ਕੋਈ ਰਿਵਾਰਡ ਨਿਕਲ ਜਾਂਦਾ ਤਾਂ ਉਹ ਜਿੰਨੇ ਰਿਵਾਰਡ ਜਿਹੜੇ ਮੰਥ ਕੰਪਨੀ ਨੇ ਕੱਢੇ ਆ, ਉਹ ਪੇਮੈਂਟ ਦੇ ਕੇ ਤੁਸੀਂ ਰਿਵਾਰਡ ਵੀ ਲੈ ਸਕਦੇ ਹੋ। ਪ੍ਰੋਡਕਟ ਤਾਂ ਆਲਰੇਡੀ ਤੁਸੀਂ ਨਾਲ ਦੀ ਨਾਲ ਲੈ ਰਹੇ ਹੋ। ਅਤੇ ਯੂਜ਼ਰ ਦੇ ਤੌਰ 'ਤੇ ਸਿਸਟਮ 'ਚ ਜੁੜੋ, ਯੂਜ਼ਰ ਬਣਾਓ, ਵੱਡੀ ਗਿਣਤੀ 'ਚ ਇਨਕਮ ਅਤੇ ਰਿਵਾਰਡ ਹਾਸਲ ਕਰੋ। ਅਤੇ ਇਹ ਹੈ ਜੀ ਜਿਹੜੇ ਰਿਵਾਰਡਸ ਆਪਾਂ ਗੱਲ ਕਰ ਰਹੇ ਹਾਂ, ਪੰਜ ਪੰਜ ਰਿਵਾਰਡ ਹਰੇਕ ਮੰਥ ਕੰਪਨੀ ਅਲੱਗ ਤੋਂ ਕੱਢਦੀ ਹੈ, ਜੋ ਫ੍ਰੀ ਦੇ ਵਿੱਚ ਤੁਹਾਨੂੰ ਬੈਨੀਫਿਟ ਹੈਗਾ। ਪ੍ਰੋਡਕਟ ਦਾ ਪੈਕੇਜ ਤਾਂ ਲੈ ਹੀ ਰਹੇ ਹੋ, ਨਾਲ ਪੰਜ ਪੰਜ ਰਿਵਾਰਡ ਹੈ, ਜਿਹਦੇ ਵਿੱਚ electric scooter, RO, microwave, inverter AC, fridge, laptop, ਇਹ ਰਿਵਾਰਡਸ ਕੱਢ ਰਹੀ ਹੈ ਕੰਪਨੀ ਅਲੱਗ ਤੋਂ ਐਡੀਸ਼ਨਲ ਵਿਦਆਊਟ ਕੋਈ ਐਕਸਟਰਾ ਚਾਰਜ ਦੇ। ਕੰਪਨੀ ਆਪਣੇ ਕੋਲੋਂ ਰਿਵਾਰਡ ਕੱਢ ਰਹੀ ਹੈ, ਤੁਸੀਂ ਪ੍ਰੋਡਕਟ ਲੈ ਰਹੇ ਹੋ। ਪੰਜ ਪੰਜ ਰਿਵਾਰਡ ਜਦੋਂ ਨਿਕਲ ਗਏ, ਤੁਸੀਂ ਉਦੋਂ 1000 ਦੇ ਕੇ ਪਹਿਲੇ ਮਹੀਨੇ 'ਚ ਕੋਈ ਵੀ ਅਗਰ ਰਿਵਾਰਡ ਨਿਕਲਦਾ ਉਹ ਲੈ ਲੈਣਾ, ਦੂਸਰੇ ਮਹੀਨੇ ਅਗਰ ਨਿਕਲਿਆ ਤਾਂ 2000 ਰੁਪਇਆ, ਤੀਸਰੇ ਮਹੀਨੇ ਤਿੰਨ, ਇੱਦਾਂ ਕਰਦੇ ਕਰਦੇ 16 ਮਹੀਨੇ ਟੋਟਲ 80 ਰਿਵਾਰਡ ਦੇਖਣ ਦੇ ਤੁਹਾਨੂੰ ਚਾਂਸ ਅਲੱਗ ਤੋਂ ਕੰਪਨੀ ਦੇ ਰਹੀ ਹੈ। ਆਲਟੋ ਕਾਰ, ਬਾਈਕ, ਤੁਹਾਡੇ ਸਾਹਮਣੇ ਨਜ਼ਰ ਆ ਰਹੇ ਪ੍ਰੋਡਕਟਸ 'ਚੋਂ ਕੋਈ ਵੀ ਪ੍ਰੋਡਕਟ ਆਪਾਂ ਇਹਦੇ ਵਿੱਚੋਂ ਪੇਮੈਂਟ ਦੇ ਕੇ ਜੇ ਨਿਕਲਦਾ ਤਾਂ ਲੈ ਸਕਦੇ ਹਾਂ, ਨਹੀਂ 16 ਮਹੀਨੇ 'ਚ 80 ਰਿਵਾਰਡ ਦੇ ਟੋਕਨ ਕੰਪਨੀ ਵੱਲੋਂ ਪਾਏ ਜਾਣੇ ਆ। ਮੰਥਲੀ ਪਹਿਲੇ ਸੰਡੇ ਕੰਪਨੀ ਦੇ ਰਿਵਾਰਡ ਨਿਕਲਦੇ ਆ। ਅਤੇ ਇਸ ਤੋਂ ਬਾਅਦ ਜੇ ਗੱਲ ਕਰਦੇ ਹਾਂ, ਅਗਰ ਤੁਸੀਂ ਇਲੈਕਟ੍ਰੋਨਿਕ ਪ੍ਰੋਡਕਟ ਕੋਈ ਆਈਟਮ ਲੈਣਾ ਚਾਹੁੰਦੇ ਹੋ ਤਾਂ ਤੁਸੀਂ 1000 ਮੰਥਲੀ ਦੇ ਨਾਲ ਵੀ ਸ਼ੁਰੂ ਕਰ ਸਕਦੇ ਹੋ। 16 ਮਹੀਨੇ 80 ਚਾਂਸ ਆ, ਇਹਦੇ ਵਿੱਚੋਂ ਕੋਈ ਰਿਵਾਰਡ ਨਿਕਲਿਆ ਠੀਕ ਆ, ਨਹੀਂ ਐਂਡ 'ਤੇ ਤੁਸੀਂ ਇਲੈਕਟ੍ਰੋਨਿਕ ਪ੍ਰੋਡਕਟ ਦੀ ਵੀ ਆਪਸ਼ਨ ਆ, ਤੁਸੀਂ ਇਹਨਾਂ 'ਚੋਂ ਕੋਈ ਇੱਕ ਪ੍ਰੋਡਕਟ ਲੈ ਸਕਦੇ ਹੋ, ਜਿਹਦੇ ਵਿੱਚ SVL company ਨਾਲ ਟਾਈ ਅਪ ਹੈ। ਕੰਪਨੀ ਦੇ ਤਿੰਨ ਬ੍ਰੈਂਡ ਹੈਗੇ ਆ, LED, washing machine, cooler. ਇਹਨਾਂ 'ਚੋਂ ਕੋਈ ਇੱਕ ਆਈਟਮ ਲੈ ਸਕਦੇ ਹੋ ਜਾਂ ਕੰਬੋ ਲੈ ਸਕਦੇ ਹੋ ਜਾਂ 16,000 ਦਾ ਪੈਕੇਜ ਵੀ ਲੈ ਸਕਦੇ ਹੋ ਤੁਸੀਂ 60-40 ਦੇ ਨਾਲ। ਹੁਣ ਜੇ ਸਿਸਟਮ ਦੇ ਵਿੱਚ ਤੁਸੀਂ ਕਾਮਯਾਬ ਹੋਣਾ ਚਾਹੁੰਦੇ ਹੋ, ਵਰਕਿੰਗ ਦੇ ਤੌਰ 'ਤੇ 6 ਤਰ੍ਹਾਂ ਦੀ ਇਨਕਮ ਕੰਪਨੀ ਤੁਹਾਡੇ ਲਈ ਲੈ ਕੇ ਆਈ ਹੈ। ਸਭ ਤੋਂ ਪਹਿਲਾਂ ਡਾਇਰੈਕਟ ਇਨਕਮ। ਤੁਹਾਡੇ ਜੁੜਨ ਤੋਂ ਬਾਅਦ ਕੋਈ ਵੀ ਪਰਸਨ ਇਸ ਸਿਸਟਮ 'ਚ ਜੁੜਦਾ 2000 ਦੇ ਪੈਕੇਜ ਦੇ ਨਾਲ, ਤਾਂ 1000 ਮਗਰ ਅਸੀਂ ਤੁਹਾਨੂੰ 200 ਰੁਪਈਆ ਡਾਇਰੈਕਟ ਇਨਕਮ ਦੇ ਰਹੇ ਹਾਂ। 20% ਦਾ ਬੈਨੀਫਿਟ ਹੈਗਾ, ਰਾਈਟ ਲੈਫਟ ਐਂਟਰੀ ਲੱਗੇਗੀ, ਅਨਲਿਮਟਿਡ ਤੁਸੀਂ ਸਿਸਟਮ ਦੇ ਵਿੱਚ ਪਰਸਨ ਡਾਇਰੈਕਟ ਲਗਾ ਸਕਦੇ ਹੋ।
ਤੇ ਇਹਦੇ ਨਾਲ ਹੀ ਦੂਸਰੀ ਇਨਕਮ 16 ਡਾਇਰੈਕਟ। 2 ਮਹੀਨੇ ਦਾ ਸਮਾਂ ਤੁਹਾਡੇ ਕੋਲ, 16 ਪਰਸਨ ਅਗਰ ਸਿਸਟਮ 'ਚ ਤੁਹਾਡੇ ਥਰੂ ਜੁੜ ਜਾਂਦੇ ਆ ਤਾਂ ਤੁਹਾਨੂੰ 3200 ਰੁਪਇਆ ਡਾਇਰੈਕਟ ਦਾ, ਇੱਕ LED 16,000 ਦੀ ਗਿਫਟ ਦੇ ਵਿੱਚ, ਰਿਵਾਰਡ ਦੇ ਵਿੱਚ ਮਿਲ ਜੇਗੀ ਤੇ ਨਾਲ ਤਿੰਨ ਪੇਅਰ ਵੀ ਤੁਹਾਡੇ ਵਰਕਿੰਗ ਦੇ ਉੱਤੇ ਕੰਪਲੀਟ ਹੁੰਦੇ ਆ ਤਾਂ ਨਾਲ ਡਿਨਰ ਸੈੱਟ ਮਿਲ ਜੇਗਾ ਮੈਲਾਮਾਈਨ ਦਾ 2 ਤੋਂ 2,500 ਦਾ। ਅਗਰ 26 ਡਾਇਰੈਕਟ ਕਰਦੇ ਹੋ, 5200 ਨਾਲ 40 ਇੰਚ LED ਹੈ। 42 ਡਾਇਰੈਕਟ ਤੇ 8400 ਰੁਪਏ ਨਾਲ 50 ਇੰਚ LED reward ਦੇ ਵਿੱਚ ਤੁਸੀਂ ਹਾਸਲ ਕਰ ਸਕਦੇ ਹੋ। ਮੈਚਿੰਗ ਇਨਕਮ ਅਗਲੀ ਇਨਕਮ ਹੈ ਜੀ, ਪੇਅਰ ਜਾਂ ਜੋੜਿਆਂ ਦੀ ਇਨਕਮ। ਤੁਹਾਡੇ ਡਾਊਨ 'ਚ ਕੋਈ ਵੀ ਰਾਈਟ ਲੈਫਟ ਇੱਕ ਪੇਅਰ ਬਣਦਾ, 100 ਰੁਪਿਆ ਤੁਹਾਨੂੰ ਪੇਅਰ ਦਾ ਮਿਲੇਗਾ। 1:1 ਤੇ ਪੇਅਰ ਮੈਚ ਕਰਦਾ, ਕੋਈ ਟੇਲ ਦੇ ਉੱਤੇ ਨਹੀਂ ਹੈਗਾ, 2 1 1 2 ਵਾਲਾ ਨਹੀਂ ਹੈਗਾ। ਸਿੰਪਲੀ 1:1 ਦੇ ਉੱਤੇ ਤੁਹਾਨੂੰ 100 ਰੁਪਏ ਮਿਲੇਗਾ, 100 ਰੁਪਿਆ ਮਿਲੇਗਾ। 20 ਪੇਅਰ ਦੀ ਡੇਲੀ ਦੀ ਕੈਪਿੰਗ ਹੈ, 2000 ਰੋਜ਼ ਦਾ, 60,000 ਰੁਪਿਆ ਮਹੀਨੇ ਦਾ ਤੁਸੀਂ ਮੈਚਿੰਗ ਇਨਕਮ ਦੇ ਪੈਸਿਵ ਇਨਕਮ ਦੇ ਰੂਪ 'ਚ ਹਾਸਲ ਕਰ ਸਕਦੇ ਹੋ। ਇਹ ਇਨਕਮ ਲੈਣ ਲਈ ਇੱਕ ਸੱਜੇ ਇੱਕ ਖੱਬੇ ਤੁਹਾਨੂੰ ਡਾਇਰੈਕਟ ਲਾਉਣਾ ਪਏਗਾ। ਉਸ ਤੋਂ ਬਾਅਦ ਸਿੰਗਲ ਆਈਡੀ ਦੇ ਉੱਤੇ ਪਰ ਡੇ ਦੀ ਕੈਪਿੰਗ 2000, 60,000 ਰੁਪਏ ਮਹੀਨਾ। ਅਗਲੀ ਇਨਕਮ ਲਾਈਫ ਟਾਈਮ ਰਿਵਾਰਡ ਆ, ਤੁਹਾਡੇ ਸੁਪਨੇ ਡ੍ਰੀਮਸ ਕੰਪਨੀ B1 star ਤੁਹਾਡੇ ਪੂਰੇ ਕਰੇਗੀ। ਇਧਰ ਰਾਈਟ ਸਾਈਡ ਤੇ ਤੁਹਾਨੂੰ ਨਜ਼ਰ ਆ ਰਿਹਾ ਡਿਨਰ ਸੈੱਟ ਤੋਂ ਲੈ ਕੇ ਡ੍ਰੀਮ ਹਾਊਸ 10 ਰਿਵਾਰਡ ਨੇ, ਟੀਮ ਵਰਕ ਦੇ ਨਾਲ ਨੇ, ਮੈਚਿੰਗ ਦੇ ਨਾਲ ਇਹ ਰਿਵਾਰਡ ਵੀ ਕਲੀਅਰ ਹੋਣਗੇ, ਤੁਹਾਨੂੰ ਪੇਅਰ ਇਨਕਮ ਵੀ ਆ ਰਹੀ ਹੈ, ਜਿਹਦੇ ਵਿੱਚ ਤਿੰਨ ਪੇਅਰ ਕੰਪਲੀਟ ਹੋਣ ਤੇ 300 ਰੁਪਇਆ ਨਾਲ ਮੈਲਾਮਾਈਨ ਦਾ ਡਿਨਰ ਸੈੱਟ ਹੈ। ਅਗਲੇ 30 ਪੇਅਰ ਤੇ 3000 ਨਾਲ ਵਾਸ਼ਿੰਗ ਮਸ਼ੀਨ ਆ 11 ਕਿਲੋ ਦੀ, ਸੈਮੀ ਆਟੋਮੈਟਿਕ, ਬੈੱਡ, ਸੋਫਾ ਜਾਂ ਫਰਿੱਜ ਚੋਂ ਵੀ ਕੁਝ ਲੈ ਸਕਦੇ ਹੋ। ਤੇ ਉਸ ਤੋਂ ਬਾਅਦ ਅਗਲੇ 80 ਪੇਅਰ ਤੇ 8000 ਨਾਲ ਥਾਈਲੈਂਡ ਟੂਰ ਹੈ। ਅੱਗੇ 180 ਪੇਅਰ ਤੇ 18,000 ਨਾਲ ਹੋਂਡਾ ਲੀਵੋ ਬਾਈਕ ਹੈ। ਅਗਲੇ 450 ਪੇਅਰ ਤੇ 45,000 ਬੁਲਟ ਬਾਈਕ ਹੈ। ਅਗਲੇ 1000 ਪੇਅਰ ਤੇ ਲੱਖ ਰੁਪਏ ਆਲਟੋ ਕਾਰ ਹੈ। ਅਗਲੇ 2200 ਪੇਅਰ ਤੇ 2,20,000 ਸਵਿਫਟ ਕਾਰ ਹੈ। ਅਗਲੇ 5000 ਪੇਅਰ ਤੇ 5 ਲੱਖ ਰੁਪਇਆ ਨਾਲ ਤੁਹਾਨੂੰ ਸਵਿਫਟ ਕਾਰ ਹੈ। ਉਸ ਤੋਂ ਬਾਅਦ 5000 ਪੇਅਰ ਦੇ ਉੱਤੇ ਕਰੇਟਾ ਕਾਰ ਹੈਗੀ ਹੈ। ਅਗਲੇ 10,000 ਪੇਅਰ ਦੇ ਉੱਤੇ 10 ਲੱਖ ਰੁਪਇਆ ਨਾਲ XUV Mahindra ਕਾਰ ਹੈ। ਲਾਸਟ ਅਗਲੇ 30,000 ਪੇਅਰ ਤੇ 30 ਲੱਖ ਰੁਪਇਆ ਨਾਲ ਡ੍ਰੀਮ ਹਾਊਸ ਹੈ 40 ਤੋਂ 45 ਲੱਖ ਦਾ। ਹੁਣ 1000 ਰੁਪਇਆ ਸਿਸਟਮ ਦੇ ਅਕੋਰਡਿੰਗ ਆਪਾਂ ਚੱਲਦੇ ਹਾਂ ਤਾਂ 16% ਸਿਸਟਮ 'ਚ ਜੁਆਇਨ ਕਰਵਾ ਕੇ ਤੁਹਾਨੂੰ 22,000 ਰੁਪਏ ਦਾ ਪਹਿਲੇ ਹੀ ਮੰਥ ਬੈਨੀਫਿਟ ਹੈ, ਜਿਹਦੇ ਵਿੱਚ 3200 ਡਾਇਰੈਕਟ ਇਨਕਮ, 800 ਪੇਅਰ ਦੀ, ਟੋਟਲ 4000 ਕੈਸ਼ਬੈਕ ਹੈ, 16,000 ਦੀ LED, 2000 ਦਾ ਡਿਨਰ ਸੈੱਟ। ਉਸ ਤੋਂ ਅੱਗੇ ਲੀਡਰਸ਼ਿਪ ਬੋਨਸ ਵੀ ਕੰਪਨੀ ਨੇ ਰੱਖਿਆ। ਜਿਹੜੇ ਪਰਸਨ ਤੁਹਾਡੇ ਥਰੂ ਜੁੜਨਗੇ, ਉਹ ਮੰਥਲੀ ਕੰਪਨੀ ਤੋਂ ਪੈਕੇਜ ਪਰਚੇਜ਼ ਕਰਨਗੇ। ਅਗਰ ਪੈਕੇਜ ਪਰਚੇਜ਼ ਕਰਦੇ ਆ ਟਾਈਮਲੀ ਤਾਂ ਕੰਪਨੀ ਤੁਹਾਨੂੰ 10% ਦੇ ਹਿਸਾਬ ਨਾਲ 1000 ਦੇ ਅਗੇਂਸਟ ਲੀਡਰਸ਼ਿਪ ਬੋਨਸ ਵੀ ਦਿੰਦੀ ਹੈ। ਤਿੰਨ ਲੈਵਲ 'ਚ ਕੰਪਨੀ ਵੰਡਦੀ ਹੈ, ਸਿੱਧੇ ਤੌਰ ਤੇ 7%, ਫਿਰ 2, ਫਿਰ 1%। ਟੋਟਲੀ ਅਗਰ 16 ਪਰਸਨ ਮੰਥਲੀ 16,000 ਦਾ ਪਰਚੇਜ਼ ਕਰਦੇ ਆ ਤਾਂ ਤੁਹਾਨੂੰ 1120 ਰੁਪਏ ਮਿਲਣਗੇ। ਉਹਦੇ ਚੋਂ ਲਗਾਤਾਰ ਇਹ 15 ਮਹੀਨੇ ਤੁਹਾਨੂੰ ਬੈਨੀਫਿਟ ਆਈ ਜਾਏਗਾ। 2%, 1% ਤੁਹਾਡੇ ਡਾਊਨਲਾਈਨ ਤੋਂ ਹੋਏਗਾ। ਰੀਪਰਚੇਜ਼ ਇਨਕਮ, ਘਰ ਦਾ ਸਮਾਨ ਸਾਰੇ ਲੈਂਦੇ ਨੇ, ਖਤਮ ਹੁੰਦਾ, ਬਾਰ-ਬਾਰ ਲੈਂਦੇ ਆ। ਰੀਪਰਚੇਜ਼ ਕੰਪਨੀ ਤਿੰਨ ਸੈਗਮੈਂਟ 'ਚ ਡੀਲ ਕਰਦੀ ਹੈ, ਹੈਲਥ ਕੇਅਰ, ਹੋਮ ਕੇਅਰ ਤੇ ਇਲੈਕਟ੍ਰਿਕ ਪ੍ਰੋਡਕਟ। ਜੋ ਵੀ ਪ੍ਰੋਡਕਟ ਨੂੰ ਰੀਪਰਚੇਜ਼ ਦੇ ਥਰੂ ਤੁਸੀਂ ਪਰਚੇਜ਼ ਕਰੋਗੇ, 10 ਤੋਂ 50% ਡਿਸਕਾਊਂਟ ਹੈ।
ਤੇ ਉਹ ਤੁਸੀਂ ਫਸਟ ਟਾਈਮ ਜਿਹੜੇ 8 ਮਹੀਨੇ 2-2 ਹਜ਼ਾਰ ਦੇ ਪੈਕੇਜ ਲੈਣ ਤੋਂ ਬਾਅਦ ਇਹ ਤੁਹਾਡੀ ਰੀਪਰਚੇਜ਼ ਇਨਕਮ ਸਟਾਰਟ ਹੋਏਗੀ ਤੇ ਉਹਦਾ ਵੱਡਾ ਬੈਨੀਫਿਟ ਹੈਗਾ, ਤੁਹਾਨੂੰ ਰਿਟੇਲ ਦੇ ਤੌਰ ਤੇ ਵੀ ਬੈਨੀਫਿਟ ਲੈ ਸਕਦੇ ਹੋ ਤੇ ਨਾਲ ਹੀ 40% ਤੱਕ ਤੁਹਾਨੂੰ ਬੈਨੀਫਿਟ ਹੈਗਾ ਟੀਮ ਦਾ। 3% ਤੋਂ ਲੈ ਕੇ 30% ਲੈਵਲ ਇਨਕਮ ਵੀ ਹੈ। ਜੋ ਸੱਜੇ ਪਾਸੇ ਤੁਹਾਨੂੰ ਮੈਚਿੰਗ ਦਾ ਡਿਨਰ ਸੈੱਟ ਤੋਂ ਲੈ ਕੇ ਡ੍ਰੀਮ ਹਾਊਸ ਨਜ਼ਰ ਆ ਰਿਹਾ, ਇਹ 3% ਤੋਂ ਲੈ ਕੇ 30% ਤੱਕ ਦਾ ਬੈਨੀਫਿਟ ਤੁਸੀਂ ਇੱਥੋਂ ਹਾਸਲ ਕਰ ਸਕਦੇ ਹੋ। 2, 4, 6 ਮਹੀਨੇ 'ਚ ਬੁਲਟ ਵਾਲਾ ਬਾਈਕ ਅਗਰ ਅਚੀਵ ਕਰ ਲੈਂਦੇ ਹੋ ਤਾਂ 1500 ਲੋਕਾਂ ਦੀ ਟੀਮ ਬਣ ਜਾਂਦੀ ਹੈ ਤੇ ਤੁਸੀਂ 3 ਤੋਂ 4 ਲੱਖ ਰੁਪਇਆ ਸਿਸਟਮ 'ਚੋਂ ਕਮਾ ਚੁੱਕੇ ਹੋਵੋਗੇ। ਤੇ ਅਗਰ ਉਹ ਪਰਚੇਜ਼ 1000 ਰੁਪਇਆ ਮੰਥਲੀ ਵੀ ਤੁਹਾਡੇ ਨਾਲ ਜੁੜੀ ਹੋਈ ਟੀਮ ਪਰਚੇਜ਼ ਕਰਦੀ ਹੈ, ਕਿਉਂਕਿ ਬਾਜ਼ਾਰੋਂ ਸਮਾਨ ਸਾਰੇ ਲੈਂਦੇ ਨੇ, ਖਤਮ ਹੁੰਦੇ ਆ, ਬਾਰ-ਬਾਰ ਲੈਂਦੇ ਆ, ਤਾਂ ਉਹ 'ਚੋਂ ਸਿਲੈਕਟਡ ਪ੍ਰੋਡਕਟ ਅਗਰ 1000 ਰੁਪਏ ਦੇ B1 star ਤੋਂ ਲੈਣ, 10 ਤੋਂ 50% ਉਹਨਾਂ ਨੂੰ ਵੀ ਡਿਸਕਾਊਂਟ ਹੈ। ਇੱਥੇ 15 ਲੱਖ ਦੀ ਟਰਨਓਵਰ 'ਚੋਂ ਤੁਹਾਨੂੰ ਅਪਰੋਕਸੀਮੇਟਲੀ 50 ਤੋਂ 55 ਹਜ਼ਾਰ ਰੁਪਏ ਦਾ ਮੰਥਲੀ ਪ੍ਰੋਫਿਟ ਹੋਏਗਾ ਉਹਨਾਂ ਦੀ ਰੀਪਰਚੇਜ਼ ਤੋਂ। 1500 ਲੋਕਾਂ 'ਚੋਂ 20 ਲੋਕ ਸੱਜੇ, 20 ਖੱਬੇ, ਇੱਕ ਇੱਕ ਆਈਡੀ ਵੀ ਲਾਉਂਦੇ ਆ ਤਾਂ 2000 ਰੋਜ਼ ਦਾ, 60,000 ਰੁਪਇਆ ਮਹੀਨੇ ਦਾ, ਟੋਟਲ 1,15,000 ਰੁਪਏ ਦੀ ਆਸਾਨ ਆਪਾਂ ਇਨਕਮ ਪਾਰਟ ਟਾਈਮ ਦੇ ਤੌਰ ਤੇ ਸਿਸਟਮ 'ਚੋਂ ਹਾਸਲ ਕਰ ਸਕਦੇ ਹਾਂ। ਅਗਰ 15,000 ਵੀ ਆਪਣੀ ਬਾਕੀ ਵਰਕ ਦੇ ਨਾਲ ਨਾਲ ਇਸ ਸਿਸਟਮ 'ਚੋਂ ਪਾਰਟ ਟਾਈਮ 'ਚੋਂ ਇਨਕਮ ਆਉਂਦੀ ਹੈ ਤਾਂ ਵਧੀਆ ਸਟਾਰਟਅਪ ਹੈ। ਪੇ ਆਊਟ ਦੀ ਗੱਲ ਕਰਦੇ ਹਾਂ, ਰੋਜ਼ ਕਲੋਜ਼ਿੰਗ ਰਾਤ ਨੂੰ 12 ਵਜੇ 1 ਤੋਂ 30 31 ਦਾ ਜਿੰਨਾ ਪੇ ਆਊਟ ਬਣੂਗਾ, ਉਹ 'ਚੋਂ 2% TDS, 5% admin ਤੇ 10% ਰੀਪਰਚੇਜ਼ ਵਾਲਟ ਕੱਟ ਕੇ ਮਹੀਨੇ ਦੀ 15 ਤਰੀਕ ਨੂੰ ਕੰਪਨੀ ਹੈੱਡ ਆਫਿਸ ਸਾਹਨੇਵਾਲ ਮੀਟਿੰਗ ਦੇ ਉੱਤੇ ਕੰਪਨੀ ਲੀਡਰਸ ਨੂੰ ਅਕਾਊਂਟ ਟ੍ਰਾਂਸਫਰ ਜਾਂ ਚੈੱਕ ਰਾਹੀਂ ਪੇ ਆਊਟ ਕਲੀਅਰ ਕਰਦੀ ਹੈ। ਜੋ ਵੀ ਰਿਵਾਰਡ ਕਲੀਅਰ ਕਰਦੇ ਹੋ, ਸਾਰਿਆਂ ਦੀਆਂ ਤਿੰਨ ਤਿੰਨ ਕਿਸ਼ਤਾਂ ਕਲੀਅਰ ਹੋਣ ਤੋਂ ਬਾਅਦ ਇਹ ਰਿਵਾਰਡ ਤੁਹਾਨੂੰ ਦਿੱਤੇ ਜਾਂਦੇ ਆ। ਇਹ ਹੈ ਜੀ ਪਲਾਨ ਏ ਦੀ ਪ੍ਰੈਜੈਂਟੇਸ਼ਨ। ਉਮੀਦ ਆ ਤੁਸੀਂ ਧਿਆਨ ਨਾਲ ਸੁਣਿਆ ਹੋਣਾ। ਬਹੁਤ ਹੀ ਜ਼ਬਰਦਸਤ ਕਨਸੈਪਟ ਹੈ। ਹੋਰ ਵਧੇਰੇ ਜਾਣਕਾਰੀ ਲਈ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਤੇ ਬਹੁਤ ਹੀ ਵਧੀਆ ਪਲੇਟਫਾਰਮ ਆ, ਜੁੜੋ। ਪਾਰਟ ਟਾਈਮ, ਫੁੱਲ ਟਾਈਮ ਇਸ ਸਿਸਟਮ ਨੂੰ ਕਰਕੇ ਆਉਣ ਵਾਲੇ ਸਮੇਂ 'ਚ time freedom, financial freedom, passive income ਲਓ। ਤੇ ਇੰਨੇ ਹੀ ਕਹਿੰਦੇ ਹੋਏ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬੈਸਟ ਆਫ ਲੱਕ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਇਹਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਬਹੁਤ ਹੀ ਵਧੀਆ ਪਲੇਟਫਾਰਮ ਆ, ਅੱਗੇ ਅੱਗੇ ਸਾਰਿਆਂ ਨੂੰ ਇਹਨੂੰ ਸਰਕੂਲੇਟ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਬੈਸਟ ਆਫ ਲੱਕ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।